ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਕੁਝ ਧੀਆਂ ਦਾ ਪੇਕੇ ਘਰ ਦੇ ਵਿੱਚ ਸਤਿਕਾਰ ਕਿਉਂ ਨਹੀਂ ਹੁੰਦਾ। ਹੁਣ ਇੱਥੇ ਮੈਂ ਇਹ ਨਹੀਂ, ਇੱਕ ਗੱਲ ਜਿਹੜੀ ਉਹ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਦੇ ਵੀ ਸਾਰਿਆਂ ਤੇ ਲਾਗੂ ਨਹੀਂ ਹੁੰਦੀ ਹੁੰਦੀ। ਜਿਵੇਂ ਇੱਕ ਦਵਾਈ ਸਾਰਿਆਂ ਨੂੰ ਇੱਕੋ ਜਿਹਾ ਅਸਰ ਨਹੀਂ ਨਾ ਕਰਦੀ, ਇਸੇ ਤਰ੍ਹਾਂ ਇੱਕ ਗੱਲ ਸਾਰਿਆਂ ਤੇ ਲਾਗੂ ਨਹੀਂ ਹੁੰਦੀ। ਕੁਝ ਕੁ ਦੀ ਮੈਂ ਗੱਲ ਕਰਦੀ ਹਾਂ ਕਿ ਉਹਨਾਂ ਦਾ ਆਪਣੇ ਪੇਕੇ ਘਰ ਵਿੱਚ ਸਤਿਕਾਰ ਕਿਉਂ ਨਹੀਂ ਹੁੰਦਾ। ਕਿਉਂਕਿ ਕਦ ਕਈ ਵਾਰੀ ਕੁਝ ਧੀਆਂ ਨੂੰ ਆਦਤ ਪਤਾ ਕੀ ਹੁੰਦੀ ਆ ਕਿ ਘਰ ਦੇ ਵਿੱਚ ਜੇ ਮਾਂ ਵਾ ਨਾ, ਤਾਂ ਉਹਨਾਂ ਭਰਾ ਭਰਜਾਈ ਦੀ ਗੈਰ ਹਾਜ਼ਰੀ ਦੇ ਵਿੱਚ ਮਾਂ ਕੋਲ ਜਾਣਾ ਅਤੇ ਮਾਂ ਕੋਲੋਂ ਚੋਰੀ ਸਮਾਨ ਲੈ ਕੇ ਆਉਣਾ। ਜਿਸ ਘਰ ਵਿੱਚੋਂ ਉਹਨਾਂ ਚੋਰੀ ਸਮਾਨ ਲੈ ਕੇ ਆਉਣ ਦੀ ਆਦਤ ਹੋਊਗੀ ਨਾ, ਭਰਜਾਈ ਦੀਆਂ ਚੁਗਲੀਆਂ ਕਰਨ ਦੀ ਮਾਂ ਦੇ ਨਾਲ ਆਦਤ ਹੋਊਗੀ ਨਾ, ਫਿਰ ਉਹ ਧੀਆਂ ਜਿਹੜੀਆਂ ਆਪਣੀ ਕਦਰ ਪੇਕੇ ਘਰ ਵਿੱਚ ਗਵਾ ਲੈਂਦੀਆਂ। ਇੱਥੇ ਧੀਆਂ ਦਾ ਫਰਜ਼ ਇਹ ਬਣਦਾ ਆ ਕਿ ਜੇਕਰ ਕੋਈ ਗਲਤੀ ਉਹਨਾਂ ਦੀ ਭਰਜਾਈ ਕੋਲੋਂ, ਮਾਂ ਦੀ ਨੂੰਹ ਕੋਲੋਂ ਹੋਈ ਵੀ ਹੋਵੇ, ਤਾਂ ਉਹਨਾਂ ਨੂੰ ਬਰਾਬਰ ਰੱਖ ਕੇ ਚੱਲਣਾ ਚਾਹੀਦਾ। ਮਾਂ ਨੂੰ ਵੀ ਸਮਝਾਉਣਾ ਚਾਹੀਦਾ, ਭਰਜਾਈ ਨੂੰ ਵੀ ਸਮਝਾਉਣਾ ਚਾਹੀਦਾ। ਪਰ ਜਿੱਥੇ ਫਿਰ ਧੀਆਂ ਇਹੋ ਜਿਹੇ ਕੰਮ ਕਰਦੀਆਂ ਨਾ ਕਿ ਭਰਾ ਭਰਜਾਈ ਦੀ ਗੈਰ ਹਾਜ਼ਰੀ 'ਚ ਮਾਂ ਕੋਲੋਂ ਚੋਰੀ ਸਮਾਨ ਲੈ ਕੇ ਆਉਂਦੀਆਂ ਨਾ, ਉੱਥੇ ਫਿਰ ਜਿਸ ਘਰ ਨੂੰ ਭਰਜਾਈ ਚਲਾ ਰਹੀ ਹੁੰਦੀ ਆ ਨਾ, ਜਿਸ ਘਰ ਦੀ ਉਹਨੇ ਇੱਕ ਇੱਕ ਚੀਜ਼ ਆਪਣੀਆਂ ਅੱਖਾਂ ਥਾਣੀ ਕੱਢੀ ਹੁੰਦੀ ਆ ਨਾ, ਉਹਨੂੰ ਉਸ ਚੀਜ਼ ਦਾ ਪਤਾ ਲੱਗ ਜਾਂਦਾ ਆ। ਕਿਉਂਕਿ ਚੋਰੀ ਹਮੇਸ਼ਾ ਜਿਹੜੀ ਉਹ ਜ਼ਿਆਦਾ ਚਿਰ ਤੱਕ ਢੱਕੀ ਨਹੀਂ ਰਹਿੰਦੀ, ਨੰਗੀ ਹੋ ਜਾਂਦੀ ਆ। ਅਤੇ ਫਿਰ ਜਦੋਂ ਇਹੋ ਜਿਹੀਆਂ ਗੱਲਾਂ ਘਰ ਵਿੱਚ ਹੁੰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨਾ, ਭਰਜਾਈ ਦੀਆਂ ਚੀਜ਼ਾਂ ਚੁੱਕ ਕੇ ਮਾਂ ਧੀ ਤੱਕ ਪਹੁੰਚਾ ਦੇਵੇ, ਅਤੇ ਫਿਰ ਉੱਥੇ ਉਹ ਭਰਜਾਈ ਦੇ ਮਨ ਦੇ ਵਿੱਚ ਉਸ ਨਾਲ ਨਨਾਣਾਂ ਦੇ ਪ੍ਰਤੀ ਈਰਖਾ ਪੈਦਾ ਹੋ ਜਾਂਦੀ ਹੈ। ਫਿਰ ਉਹ ਆਪਣੇ ਮਨ ਵਿੱਚ ਇਹੋ ਜਿਹੀਆਂ ਗੱਲਾਂ ਨੂੰ ਰੱਖ ਕੇ ਤਾਂ ਨਨਾਣ ਦਾ ਸਤਿਕਾਰ ਨਹੀਂ ਕਰ ਸਕਦੀ, ਕਿਉਂਕਿ ਫਿਰ ਉਹਨੂੰ ਇਹ ਦੁੱਖ ਲੱਗਦਾ ਆਪਣੇ ਮਨ ਦੇ ਅੰਦਰ ਕਿ ਨਹੀਂ, ਇਹ ਇਸ ਘਰ ਨੂੰ ਆਪਣਾ ਨਹੀਂ ਸਮਝ ਰਹੀ, ਨਾ ਮਾਂ ਆਪਣਾ ਸਮਝ ਰਹੀ, ਨਾ ਨਨਾਣ ਆਪਣਾ ਸਮਝ ਰਹੀ ਆ। ਕਿਉਂਕਿ ਸਾਰਿਆਂ ਨੂੰ ਆਪਣੇ ਫਰਜ਼ ਜਿਹੜੇ ਨਿਭਾਉਣੇ ਬਖੂਬੀ ਆਉਂਦੇ ਹੁੰਦੇ ਆ, ਅਤੇ ਜਿੱਥੇ ਉਹਨਾਂ ਦਾ ਫਰਜ਼ ਬਣਦਾ ਉਹ ਆਪਣਾ ਫਰਜ਼ ਪੂਰਾ ਨਿਭਾਉਣਗੇ। ਪਰ ਮਾਂ ਨੂੰ ਵੀ ਇੱਥੇ ਸਿਆਣੀ ਬਣ ਕੇ ਘਰ ਦੇ ਵਿੱਚ ਰਹਿਣਾ ਚਾਹੀਦਾ ਕਿ ਜੇਕਰ ਧੀ ਨੂੰ ਕਿਸੇ ਚੀਜ਼ ਦੀ ਲੋੜ ਹੈਗੀ ਆ ਤਾਂ ਉਹ ਆਪਣੇ ਨੂੰਹ ਪੁੱਤ ਦੇ ਨਾਲ ਸਲਾਹ ਕਰਕੇ ਫਿਰ ਉਹ ਚੀਜ਼ ਉਹਨੂੰ ਦੇਵੇ, ਤਾਂ ਕਿ ਉਹਦਾ ਵੀ ਸਤਿਕਾਰ ਬਣਿਆ ਰਹੇ ਅਤੇ ਧੀ ਦਾ ਵੀ ਸਤਿਕਾਰ ਬਣਿਆ ਰਹੇ। ਬਹੁਤੀਆਂ ਧੀਆਂ ਆਪਣਾ ਸਤਿਕਾਰ ਇਸੇ ਇੱਕ ਨਿੱਕੀ ਜਿਹੀ ਗਲਤੀ ਕਰਕੇ ਗਵਾ ਲੈਂਦੀਆਂ ਕਿ ਉਹ ਚੁਗਲੀਆਂ ਕਰਦੀਆਂ, ਭਰਜਾਈ ਦੀਆਂ ਚੁਗਲੀਆਂ ਮਾਂ ਨਾਲ ਕਰਦੀਆਂ ਅਤੇ ਮਾਂ ਨੂੰਹ ਦੀਆਂ ਚੁਗਲੀਆਂ ਧੀ ਨਾਲ ਕਰਦੀ ਆ, ਅਤੇ ਫਿਰ ਉਹ ਭਰਜਾਈ ਦੀ ਗੈਰ ਹਾਜ਼ਰੀ 'ਚ ਧੀ ਨੂੰ ਸੱਦਦੀ ਆ। ਅਤੇ ਜਦੋਂ ਬਾਰ-ਬਾਰ ਭਰਜਾਈ ਦੀ ਗੈਰ ਹਾਜ਼ਰੀ ਦੇ ਵਿੱਚ ਉਹ ਨਨਾਣ ਘਰ ਆਵੇਗੀ ਤਾਂ ਉਹ ਫਿਰ ਆਪਣਾ ਸਤਿਕਾਰ ਕਦੇ ਨਹੀਂ ਪਾ ਸਕਦੀ ਉਸ ਘਰ ਦੇ ਵਿੱਚ। ਇਸ ਕਰਕੇ dheeyan ਭੈਣਾਂ ਨੂੰ ਵੀ ਇੰਨੀਆਂ ਗੱਲਾਂ ਜਿਹੜੀਆਂ ਉਹ ਜ਼ਰੂਰ ਸਮਝਣੀਆਂ ਚਾਹੀਦੀਆਂ ਕਿ ਇਸ ਘਰ ਵਿੱਚ ਹੁਣ ਭਰਜਾਈ ਆਈ ਆ, ਉਹਦਾ ਇਸ ਘਰ 'ਤੇ ਪੂਰਾ ਪੂਰਾ ਹੱਕ ਆ ਅਤੇ ਅਸੀਂ ਜੇ ਆਪਣਾ ਸਤਿਕਾਰ ਕਰਾਉਣਾ ਨਾ ਤਾਂ ਫਿਰ ਭਰਜਾਈ ਦੀ ਹਾਜ਼ਰੀ ਦੇ ਵਿੱਚ ਹੀ ਉੱਥੇ ਜਾਇਆ ਜਾਵੇ ਅਤੇ ਉਹਨਾਂ ਦੇ ਉਸ ਘਰ ਨੂੰ ਆਪਣਾ ਘਰ ਸਮਝ ਕੇ ਸਾਰੇ ਜਾਣੇ ਪਿਆਰ ਮੁਹੱਬਤ ਦੇ ਨਾਲ ਰਹਿਣ, ਤਾਂ ਹੀ ਰਿਸ਼ਤੇ ਜਿਹੜੇ ਆ ਨਾ ਇਹ ਨਿਭਦੇ ਆ।